ਲੈ ਵੀ ਮਿੱਤਰੋ, ਆਪਾਂ ਖੜੇ ਆ ਪਾਤੜਾਂ ਚੌਂਕ 'ਚ ਤੇ ਇਧਰੋਂ ਪਿੱਛੋਂ ਨਾ ਬਠਿੰਡਾ ਸਾਈਡ ਤੋਂ ਆ ਰਹੀਆਂ ਸੀ ਟਰਾਲੀਆਂ, ਟਰਾਲੀਆਂ ਦੇ ਨਾਲ ਆ ਰਹੀਆਂ ਸੀ ਜੇਸੀਬੀਆਂ। ਇੱਕ ਪਾਸੇ ਤਾਂ ਭਗਵੰਤ ਮਾਨ ਕਹੀ ਜਾਂਦਾ ਆਪਾਂ Punjab 'ਚ ਰੋਕਦੇ ਨਹੀਂ ਕਿਸੇ ਕਿਸਾਨਾਂ ਨੂੰ, ਪਰ ਆ ਦੂਜੇ ਪਾਸੇ ਦੇਖੋ ਬਈ, ਕੀ ਹਾਲ ਆ ਵੀਰ? ਤੇ ਜੇਸੀਬੀ ਸੀ ਆ ਰਹੀ ਸੀ ਜਿਹੜੀ ਮੂਹਰੇ ਲਾਈ ਹੋਈ ਟਰਾਲੀਆਂ ਤੇ, ਉਹਨਾਂ ਨੂੰ ਪ- Punjab ਪੁਲਿਸ ਘੱਗੇ ਥਾਣੇ 'ਚ ਲੈ ਗਈ ਤੇ ਫਿਰ ਇਹਨਾਂ ਮੁੰਡਿਆਂ ਨੇ ਉਰੇ ਜਾਮ ਲਾਇਆ ਹੋਇਆ ਦੇਖੋ।
ਸਾਡੀ Punjab ਪੁਲਿਸ ਸਾਡੇ ਬਾਰਡਰ ਤੋਂ ਵੀਹ ਪੰਦਰਾਂ ਕਿਲੋਮੀਟਰ ਅੰਦਰ ਸਾਨੂੰ ਰੋਕਦੀ ਹੈ, ਧੱਕੇ ਨਾਲ ਸਾਡੇ ਡਾਂਗਾ ਮਾਰ ਕੇ, ਸਾਨੂੰ ਧੱਕੇ ਮਾਰ ਕੇ ਉਸ ਟਰੈਕਟਰ ਦੇ ਡਰਾਈਵਰ ਨੂੰ ਲਾਹ ਕੇ ਮੇਰੇ ਆ ਦੋਏ ਹੱਥ ਸਟੀਅਰਿੰਗ ਨੂੰ ਪਾਏ ਹੋਏ ਸੀ, ਮੇਰੇ ਮੈਨੂੰ ਧੱਕਾ ਮਾਰਿਆ ਡੀਐਸਪੀ ਨੇ। ਔਰ ਡੀਐਸਪੀ ਨੇ ਸਾਨੂੰ ਮੰਦੀਆਂ ਸਾਨੂੰ ਮਾਣਾ ਭੈਮਾਂ ਦੀਆਂ ਗਾਲਾਂ ਕੱਢੀਆਂ ਕਿ ਤੁਸੀਂ ਮਾਹੌਲ ਖਰਾਬ ਕਰਦੇ ਹੋ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਅਸੀਂ ਕਹੀ ਸਾਰੇ ਨੌਜਵਾਨਾਂ ਨੇ ਕਿ ਅਗਰ ਅਸੀਂ ਸ਼ਾਂਤਮਈ ਤਰੀਕੇ ਨਾਲ Delhi ਜਾ ਰਹੇ ਹਾਂ, ਅਸੀਂ ਮਾਹੌਲ ਖਰਾਬ ਕਰਦੇ ਹਾਂ, ਤਾਂ ਫਿਰ ਸ਼ਾਂਤਮਈ ਤਰੀਕਾ ਦਾ ਤਰੀਕੇ ਦਾ ਜਵਾਬ ਦੇ ਦਿਓ ਅਸੀਂ ਕਿ ਉਹਦਾ ਉਹਦਾ ਰਸਤਾ ਕੀ ਹੈ। ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ। ਸਾਡੀ ਪੋਕਲੇਨ ਮਸ਼ੀਨ, ਟਰੈਕਟਰ ਦਾ ਡਰਾਈਵਰ, ਪੋਕਲੇਨ ਦਾ ਮਾਲਕ ਧੱਕੇ ਥਾਣੇ ਦੇ ਵਿੱਚ ਲੈ ਗਿਆ ਪ੍ਰਸ਼ਾਸਨ ਸਾਨੂੰ ਧੱਕੇ ਨਾਲ। ਇਸ ਦੇ ਰੋਸ ਵਜੋਂ ਕਿ ਅਸੀਂ ਅੱਗੇ ਜਾਣਾ, ਪੋਕਲੇਨ ਮਸ਼ੀਨ ਲੈ ਕੇ ਜਾਣੀ ਹੈ, ਇਸ ਦੇ ਰੋਸ ਵਜੋਂ ਜਿਹੜਾ ਪਾਤੜਾਂ ਦਾ ਮੇਨ ਚੌਂਕ ਹੈ, ਪਟਿਆਲਾ ਸੰਗਰੂਰ ਮੁੱਖ ਚੌਂਕ, ਇਹ ਸਾਰੇ ਨੌਜਵਾਨਾਂ ਨੇ ਇੱਥੇ ਜਾਮ ਕਰ ਰੱਖਿਆ। ਔਰ ਅਸੀਂ ਓਨਾ ਚਿਰ ਜਾਂਦੇ ਨਹੀਂ ਜਿੰਨਾ ਚਿਰ ਪੋਕਲੇਨ ਮਸ਼ੀਨ ਉਹ ਉਸ ਕਿਸਾਨ ਦੇ ਪੁੱਤ ਨੂੰ ਮਿਲਦੀ ਨਹੀਂ। ਗੱਲ ਗੱਲ ਇੱਕ ਮਿੰਟ ਜੀ, ਇੱਕ ਮਿੰਟ। ਗੱਲ ਗੱਲ ਕੱਲੇ ਪੋਕਲੇਨ ਦੀ ਨਹੀਂ ਹੈ, ਪੋਕਲੇਨ ਤਾਂ ਹਜ਼ਾਰ ਆ ਜੂਗੀ। ਜੇ ਅਸੀਂ ਅੱਜ ਉਹ ਪੋਕਲੇਨ ਛੱਡ ਗਏ ਤਾਂ Punjab ਦੇ ਵਿੱਚ ਹਰਿਆਣੇ 'ਚ ਮੈਸੇਜ ਕੀ ਜਾਊਗਾ ਕਿ ਇੱਕ ਗਰੀਬ ਪਰਿਵਾਰ ਦਾ ਇੱਕ ਕਮਾਈ ਦਾ ਸਾਧਨ ਪੁਲਿਸ ਨੇ ਡੱਕ ਲਿਆ, ਪਰ ਤਮਾਸ਼ਬੀਨ ਲੋਕ ਉਹਨੂੰ ਪੁਲਿਸ ਦੇ ਸਹਾਰੇ ਛੱਡ ਕੇ ਚਲੇ ਗਏ। ਕੱਲ੍ਹ ਨੂੰ ਸਾਡੇ ਨਾਲ ਤੁਰੂਗਾ ਕੌਣ ਪਿੰਡਾਂ 'ਚੋਂ? ਕੌਣ ਸਾਡੀ ਅਗਵਾਈ 'ਚ ਟਰੈਕਟਰ ਕੱਢੂਗਾ? ਕੌਣ ਸਾਨੂੰ ਸਕੂਟਰ ਦੇਊਗਾ? ਕੌਣ ਲੰਗਰ ਦੇਊਗਾ? ਮਸਲਾ ਇਹ ਹੈ ਕਿ ਪੋਕਲੇਨ ਲੈ ਕੇ ਰਿਹਾਈ ਕਰਾ ਕੇ ਫੇਰ ਬਾਰਡਰ ਤੇ ਜਾਵਾਂਗੇ। ਉਹਦੇ ਨਾਲ ਇਹ ਬੈਰੀਕੇਡ ਤੋੜਨੇ ਨੇ, ਇਹੀ ਮਸ਼ੀਨਾਂ Delhi ਜਾਣਗੀਆਂ। ਇਹ ਅੜੀ ਲੈ ਕੇ, ਇਹ ਮੰਗ ਨੂੰ ਲੈ ਕੇ ਬੈਠੇ ਆ। ਹੁਣ ਪ੍ਰਸ਼ਾਸਨ ਦੇ ਪਾਲੇ 'ਚ ਪ੍ਰਸ਼ਾਸਨ ਇਹਨੂੰ ਦਸ ਦਿਨ ਜਾਮ ਕਰਾ ਲੇ ਪਾਤੜਾਂ ਨੂੰ, ਪ੍ਰਸ਼ਾਸਨ ਅੱਜ ਘੰਟੇ 'ਚ ਖੋਲ ਦੇਵੇ। ਇਹ Punjab ਸਰਕਾਰ, Punjab ਪੁਲਿਸ ਦੇ ਹੱਥ 'ਚ ਸਾਰਾ ਫੈਸਲਾ। ਅਸੀਂ ਸ਼ਾਂਤਮਈ ਤਰੀਕੇ ਨਾਲ ਆਪਦਾ ਪ੍ਰੋਟੈਸਟ ਕਰ ਰਹੇ ਹਾਂ, ਸ਼ਾਂਤਮਈ ਤਰੀਕੇ ਦੇ ਨਾਲ ਆਪਦਾ ਲੰਗਰ ਪਾਣੀ ਬਣਾ ਕੇ ਇੱਥੇ ਬੈਠਾਂਗੇ। ਸੋ ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਦੇਖੋ ਜਿਹੜੇ ਆਗੂਆਂ ਦੀ ਤੁਸੀਂ ਗੱਲ ਕਰਦੇ ਹੋ, ਸਾਡਾ ਆਗੂ ਕੇਵਲ ਇੱਕੋ ਇੱਕ ਹੈ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ।
ਬੋਲੇ ਸੋ ਨਿਹਾਲ।
ਸ਼੍ਰੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਸਾਡਾ ਆਗੂ ਹੈ ਨਾ, ਸਾਡਾ ਲੀਡਰ ਬਹੁਤ ਦੁਨੀਆ ਦਾ ਉੱਤਮ, ਜਿਹਤੋਂ ਅਸੀਂ ਹੁਕਮ ਲੈ ਕੇ ਚੱਲਦੇ ਹਾਂ ਔਰ ਮੀਰੀ ਪੀਰੀ ਦਾ ਸਿਧਾਂਤ ਸਾਨੂੰ ਦਿੱਤਾ, ਉਹਦੇ ਅਤੇ ਅਸੀਂ ਕਾਇਮ ਹੈ, ਸਾਡੇ ਨੌਜਵਾਨ ਕਾਇਮ ਨੇ। ਇਹ ਇਹ ਇਕੱਲੀ ਪੋਕਲੇਨ ਦੀ ਲੜਾਈ ਨਹੀਂ, ਇਹ ਸਾਡੀਆਂ ਫਸਲਾਂ ਤੇ ਨਸਲਾਂ ਦੀ ਲੜਾਈ ਹੈ। ਇਹ Punjab ਖਾਲੀ ਹੋ ਰਿਹਾ, Punjab ਉੱਜੜ ਰਿਹਾ। ਇਹ ਇਕੱਲੇ ਤੁਹਾਨੂੰ ਜਿਹੜੇ ਆਈਲਟਸ ਦੇ ਬੈਂਡ ਤੇ ਵੀ ਮੈਂ ਗੱਲ ਕਰਨੀ ਚਾਹੁੰਦਾ, Punjab ਇਹ ਨਹੀਂ ਕਿ ਅਸੀਂ ਕੇਰਲਾ ਤੋਂ ਵੱਧ ਪੜ੍ਹੇ ਹਾਂ। Punjab ਨੂੰ ਖਾਲੀ ਕਰਕੇ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਜ਼ਮੀਨਾਂ ਦੇਣੀਆਂ ਤਾਂ ਜੰਮੂ ਕਟੜਾ ਰੋਡ ਬਣ ਰਿਹਾ। ਇਹ ਵੱਡੇ ਉਦਯੋਗਪਤੀਆਂ ਦੀ ਪਲੈਨਿੰਗ ਦੇ ਨਾਲ ਮੋਦੀ ਸਰਕਾਰ ਚੱਲ ਰਹੀ ਹੈ ਕਿ Punjab ਨੂੰ ਖਾਲੀ ਕਰਕੇ Punjab ਤੇ ਕਬਜ਼ਾ ਕੀਤਾ ਜਾ ਸਕੇ। ਕਰਕੇ ਅਸੀਂ ਸਾਰੇ ਨੌਜਵਾਨ ਗੁਰੂ ਦੀ ਅਗਵਾਈ 'ਚ ਜਿੰਨੀਆਂ ਕਿਸਾਨ ਜਥੇਬੰਦੀਆਂ ਬੈਠੀਆਂ ਧੰਨਵਾਦ ਕਰਦੇ ਹਾਂ ਕਿ ਅਸੀਂ ਓਨਾ ਚਿਰ ਨਹੀਂ ਜਾਣਾ ਜਿੰਨਾ ਚਿਰ ਸਾਨੂੰ ਉਸ ਗਰੀਬ ਪਰਿਵਾਰ ਦੀ ਮਸ਼ੀਨ ਨਹੀਂ ਮਿਲਦੀ। ਕਮਾਈ ਦਾ ਇੱਕੋ ਇੱਕ ਸਾਧਨ ਹੈ। ਧੰਨਵਾਦ।
ਮਸ਼ੀਨ ਮਿਲ ਜਾਂਦੀ ਹੈ ਤਾਂ ਫਿਰ ਕਿੱਥੇ ਜਾਣਾ?
ਬਾਈ ਜੀ, ਗੱਲ ਇਹ ਅਸੀਂ ਬਾਰਡਰ ਤੇ ਜਾਵਾਂਗੇ, ਖਨੌਰੀ ਬਾਰਡਰ ਤੇ ਜਾਵਾਂਗੇ। ਅਸੀਂ ਸਾਡੇ ਸੰਘਰਸ਼ ਦੇ ਵਿੱਚ ਸਾਥ ਸਾਥੀ ਬਣਾਂਗੇ, ਬੈਰੀਕੇਡ ਤੋੜਨੇ ਨੇ, ਜੋ ਉੱਥੇ ਆਗੂਆਂ ਦਾ ਹੁਕਮ ਹੋਊਗਾ। ਅਗਰ ਉਹ ਕਹਿਣਗੇ ਕਿ ਭੁੰਜੇ ਬਹਿ ਕੇ ਰੋਟੀ ਖਾਓ, ਅਸੀਂ ਉੱਥੇ ਬਹਿ ਜਾਂਗੇ। ਅਗਰ ਉਹ ਕਹਿਣਗੇ ਅੱਗੇ ਜਾ ਕੇ ਗੋਲੀਆਂ ਖਾਓ, ਅਸੀਂ ਗੋਲੀਆਂ ਖਾਵਾਂਗੇ। ਅਗਰ ਉਹਨਾਂ ਨੇ ਕਿਹਾ ਬੈਰੀਕੇਡ ਤੋੜੋ, ਬੈਰੀਕੇਡ ਤੋੜਾਂਗੇ।
ਕਿਸਾਨ ਜਥੇਬੰਦੀਆਂ ਦੀ ਅੱਜ ਮੀਟਿੰਗ ਚੱਲ ਰਹੀ ਹੈ ਤੇ ਉਹਨਾਂ ਦਾ ਕਹਿਣਾ ਵੀ ਅਜੇ ਤੱਕ ਅਜੇ ਸ਼ਾਂਤ ਰਹਿਣਾ।
ਦੇਖੋ, ਜਿਹੜਾ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਆ, ਅਗਰ ਕੋਈ ਅਗਰ ਕੋਈ ਮੰਨ ਲਓ ਬਹੁਤ ਵੱਡਾ ਐਜੀਟੇਸ਼ਨ ਹੋ ਰਿਹਾ, ਵਰਲਡ ਲੈਵਲ ਐਜੀਟੇਸ਼ਨ ਹੈ ਇਹ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ 'ਚ ਵੀ ਐਜੀਟੇਸ਼ਨ ਚੱਲ ਪਿਆ। ਜੇ ਜੇ ਕੋਈ ਕੋਈ ਸੰਘਰਸ਼ ਹੈ, ਉਹ ਸੰਘਰਸ਼ ਜੇ ਸੰਘਰਸ਼ ਚੱਲ ਰਿਹਾ, ਸੰਘਰਸ਼ ਗੱਲ ਤਾਂ ਟੇਬਲ ਤੇ ਹੋਣੀ, ਗੱਲ ਤਾਂ ਟੇਬਲ ਤੇ ਹੋਣੀ ਹੈ।
ਐਸਐਸਪੀ ਤੇ ਦੋ ਵਾਰੀ ਗੱਲ ਹੋ ਗਈ।
ਚਾਹੇ ਸਾਡੀ ਕਿਹੜੀ ਗੱਲ ਹੈ, ਸਾਡੀ ਸਾਡੀ ਮੰਗ ਹੈ, ਮੰਗ ਹੈ Punjab ਦੀ, ਜਿਹੜਾ ਸਰਕਾਰੀ ਘੱਟੋ ਘੱਟ ਸਮਰਥਨ ਮੁੱਲ ਹੈ, ਐਮਐਸਪੀ ਸਪੋਰਟਿੰਗ ਪ੍ਰਾਈਸ
ਐਸਐਸਪੀ ਕਹਿੰਦਾ ਸੀ ਤੁਸੀਂ ਵਗ ਜਾਓ, ਤੁਹਾਡੀ ਮਸ਼ੀਨ ਉੱਥੇ ਆ ਜੂਗੀ। ਪਰ ਅਸੀਂ ਕਿਹਾ ਅਸੀਂ ਫੇਰ ਜਾਵਾਂਗੇ, ਪਹਿਲਾਂ ਮਸ਼ੀਨ ਇੱਥੇ ਭੇਜੋ। ਜਦੋਂ ਮਸ਼ੀਨ ਚੌਕ 'ਚ ਆ ਗਈ ਅਸੀਂ ਫੇਰ ਜਾਵਾਂਗੇ, ਤੇ ਨਹੀਂ ਸਾਡਾ ਧਰਨਾ ਜਾਰੀ ਆ। ਹੁਣ ਤੁਹਾਡੇ ਹੱਥ ਹੈ, ਦੋ ਮੋਰਚੇ ਤੁਹਾਡੇ ਹੱਥ ਨੇ। ਜਿਹੜਾ ਆਪਣਾ ਬਾਰਡਰ ਤੇ ਲੱਗਿਆ ਹੋਇਆ ਉਹ ਵੀ ਤੁਸੀਂ ਜਿੱਤਣਾ, ਆਹ ਵੀ ਤੁਸੀਂ ਜਿੱਤਣਾ। ਤੁਹਾਡੇ ਜੋਸ਼ ਨਾਲ ਹੋਸ਼ ਰੱਖੋ, ਆਪਾਂ ਜਾਨ ਦੇ ਕੇ ਜਿੱਤਾਂਗੇ। ਬੋਲੇ ਸੋ ਨਿਹਾਲ। ਪ੍ਰਸ਼ਾਦੇ ਵੀ ਆਉਂਦੇ ਆ, ਪ੍ਰਸ਼ਾਦੇ ਵੀ ਆ ਰਹੇ ਹੋਣੀ, ਕੋਈ ਗੱਲ ਨਹੀਂ, ਆਪਾਂ ਤਾਂ ਉੱਥੇ ਵੀ ਪੈਣਾ, ਇੱਥੇ ਵੀ ਪੈਣਾ। ਪ੍ਰਸ਼ਾਸਨ ਦੇ ਹੱਥਾਂ ਨਾਲ ਪੈ ਗਿਆ, ਘੰਟਾ ਤੱਕ ਉਡੀਕਾਂਗੇ। ਜੇ ਪ੍ਰਸ਼ਾਸਨ ਨੇ ਸਹੀ ਢੰਗ ਤੇ ਨਾ ਆਇਆ ਤਾਂ ਆਪਾਂ ਜਿੱਥੇ ਮਸ਼ੀਨ ਗਈ ਆ ਆਪਣੀ, ਉਹ ਥਾਣਾ ਵੀ ਘੇਰਾਂਗੇ। ਜਿੱਥੇ ਆਪਣੀ ਮਸ਼ੀਨ ਗਈ ਆ ਫਿਰ ਆਪਾਂ ਉਹ ਥਾਣਾ ਵੀ ਘੇਰਾਂਗੇ, ਪਰ ਚੱਲਾਂਗੇ ਜਿੱਥੇ ਬੰਦੇ ਸੰਵਿਧਾਨ ਨਾਲ ਜਾਬਤੇ ਨਾਲ। ਗੱਲ ਸੁਣੋ, ਆਪਾਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਹੈਗਾ, ਮੋਰਚਾ ਖਰਾਬ ਨਹੀਂ ਕਰਨਾ ਆਪਾਂ ਨੇ। ਕਿੱਡਾ ਬੜਾ ਮੋਰਚਾ ਲੱਗਿਆ ਹੋਇਆ ਅੱਜ ਤੁਹਾਡੇ Punjab ਦੀ, ਤੁਹਾਡੀ ਨੌਜਵਾਨੀ ਦੀ, ਤੁਹਾਡੀ ਕਿਸਾਨੀ ਦੀ, ਤੁਹਾਡੇ ਆਗੂਆਂ ਦੀ, ਸਾਰੇ ਦੇਸ਼ਾਂ ਦੇ ਵਿੱਚ ਗੱਲ ਚੱਲ ਰਹੀ ਆ। ਇਸ ਕਰਕੇ ਤੁਹਾਨੂੰ ਬੇਨਤੀ ਆਰਾਮ ਨਾਲ ਬਹਿ ਜਾਓ। ਪ੍ਰਸਾਦਾ ਪਾਣੀ ਵੀ ਆਉਂਦਾ, ਪਾਣੀ ਦਾ ਪ੍ਰਬੰਧ ਵੀ ਕਰ ਰਹੇ ਆ, ਪ੍ਰਸਾਦਾ ਵੀ ਆਉਂਦੇ ਆ। ਪ੍ਰਸ਼ਾਸਨ ਨਾਲ ਗੱਲ ਚੱਲਦੀ ਆ, ਇੱਥੋਂ ਮਸ਼ੀਨ ਲੈ ਕੇ ਜਾਵਾਂਗੇ, ਨਹੀਂ ਇੱਥੇ ਮੋਰਚਾ ਜਿੱਥੇ ਹੋਇਆ ਆਪਣਾ ਮੀਟਿੰਗ ਕਰਦੇ ਤੋਂ ਬਾਅਦ ਜੇ ਗੱਲਬਾਤ ਨਾ ਬਣੀ ਤਾਂ ਪਤਾ ਕਰਦੇ ਜਿੱਥੇ ਆਪਣੀ ਮਸ਼ੀਨ ਗਈ ਆ ਉਹ ਥਾਣਾ ਗੇਟ ਵਾਲੇ ਦਾ ਘਿਰਾਓ ਕਰਾਂਗੇ। ਬੋਲੇ ਸੋ ਨਿਹਾਲ। ਕਿਸਾਨਾਂ ਨੌਜਵਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸ ਦਾ ਐਸਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸ ਦਾ ਡੀਐਸਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੌਜਵਾਨਾਂ।
ਨੌਜਵਾਨਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਢਿੱਲੇ ਠਾਲੇ? ਕੀ ਕਰਨਗੇ ਢਿੱਲੇ ਠਾਲੇ? ਮੰਗ ਮੰਗ ਕੇ ਵੇਖ ਲਿਆ, ਜ਼ੋਰ ਅਜ਼ਮਾ ਕੇ ਵੇਖਾਂਗੇ। ਮੰਗ ਮੰਗ ਕੇ ਵੇਖ ਲਿਆ,
ਜ਼ੋਰ ਅਜ਼ਮਾ ਕੇ ਦੇਖਾਂਗੇ।
ਬੋਲੇ ਸੋ ਨਿਹਾਲ। ਪਹਿਲੇ ਭਰਾਵੋ।